ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪੰਜਾਬ ਦੇ ਵਿੱਚ ਖਜ਼ਾਨਾ ਮੰਤਰੀ ਸ਼੍ਰੀ ਹਰਪਾਲ ਸਿੰਘ ਚੀਮਾ ਜੀ ਨੇ ਬਜਟ ਪੇਸ਼ ਕੀਤਾ, ਜਿਹਨੂੰ 2,36,000 ਕਰੋੜ ਦਾ ਬਜਟ ਕਿਹਾ ਜਾ ਰਿਹਾ ਹੈ। ਪਰ ਪੈਂਦੀ ਸੱਟੇ ਹੀ ਜਿਹੜੇ ਕੱਲ੍ਹ ਤਿੰਨ ਅਰਥ ਸ਼ਾਸਤਰੀ ਹੈ ਪੰਜਾਬ ਦੇ, ਪ੍ਰੋਫੈਸਰ ਗਿਆਨ ਸਿੰਘ ਜੀ, ਪ੍ਰੋਫੈਸਰ ਕੇਸਰ ਸਿੰਘ ਭੰਗੂ ਜੀ ਤੇ ਪ੍ਰੋਫੈਸਰ ਬਲਵਿੰਦਰ ਸਿੰਘ ਟਿਵਾਣਾ, ਉਹਨਾਂ ਨੇ ਕਿਹਾ ਕਿ ਵੀ ਇਹ ਬਜਟ 2,36,000 ਕਰੋੜ ਦਾ ਨਹੀਂ, ਇਹਦੇ ਵਿੱਚੋਂ 1,19,000 ਕਰੋੜ ਤਾਂ ਅੱਡ ਅੱਡ ਕਿਸਮ ਦੇ ਕਰਜ਼ੇ ਹੀ ਹੈ, ਬਾਕੀ ਜਿਹੜਾ ਬਚ ਗਿਆ 1,17,000 ਕਰੋੜ ਦਾ ਹੀ ਬਜਟ ਹੈ। ਇਹਦੇ 'ਚ ਕੀ ਕੱਢ ਲਓਗੇ, ਕੀ ਪਾ ਲਓਗੇ? ਇੱਕ ਦੂਜਾ, ਕਿਸਾਨ ਆਗੂਆਂ ਨੇ ਵੀ ਇਹਨੂੰ ਉੱਚੀ ਦੁਕਾਨ ਫਿੱਕਾ ਪਕਵਾਨ ਕਿਹਾ ਤੇ ਖੇਤੀ ਸੰਕਟ ਦੀ ਦਿਸ਼ਾ ਸੁਧਾਰਨ ਵਾਸਤੇ ਕੀ ਉਪਰਾਲੇ ਹੋਣ, ਇਹਦੇ 'ਚ ਕੁਝ ਨਹੀਂ ਦਿਸਦਾ, ਦਿਸ਼ਾਹੀਣ ਬਜਟ ਹੈ ਇਹ। ਸਿੱਖਿਆ ਤੇ ਸਿਹਤ ਦੇ ਮਾਹਰ ਜਿਹੜੇ ਹੈ, ਉਹ ਵੀ ਦੱਸ ਰਹੇ ਆ ਵੀ ਸਿੱਖਿਆ ਤੇ ਸਿਹਤ ਦੇ ਵਿੱਚ ਇਹਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਨਵੀਂ ਗੱਲ ਕਰ ਦੇਵੇ, ਇਸ ਬਜਟ ਦੇ ਵਿੱਚ ਕੋਈ ਅਜਿਹੀਆਂ ਗੱਲਾਂ ਹੈ ਨਹੀਂ ਗੀਆਂ। ਜਿਹੜੇ ਮੁਲਾਜ਼ਮ ਨੇ, ਮੁਲਾਜ਼ਮ ਤੇ ਪੈਨਸ਼ਨਰ, ਉਹ ਵੀ ਇਸ ਬਜਟ ਤੋਂ ਨਿਰਾਸ਼ ਨੇ ਤੇ ਉਹ ਵੀ ਕਹਿ ਰਹੇ ਹੈ ਕਿ ਵੀ ਉਹਨਾਂ ਦੇ ਪੱਲੇ ਵੀ ਨਿਰਾਸ਼ਾ ਹੀ ਪਈ ਹੈ। ਉਹਨਾਂ ਦੇ ਜਿਹੜੇ ਖਾਲੀ ਅਸਾਮੀਆਂ ਭਰਨ ਦੀ ਕੋਈ ਇਹਦੇ 'ਚ ਦਿਸ ਨਹੀਂ ਰਹੀ ਗੱਲ। ਆਸ਼ਾ ਵਰਕਰ, ਮਿਡ ਡੇ ਮੀਲ ਤੇ ਆਂਗਣਵਾੜੀ ਵਾਲੇ ਜਿਹੜੇ ਹੈ, ਉਹਨਾਂ ਦੇ ਭੱਤਿਆਂ ਨੂੰ ਵਧਾਉਣ ਦੀ ਕੋਈ ਇਹਦੇ 'ਚ ਗੱਲ ਨਹੀਂ। ਇਸ ਤਰ੍ਹਾਂ ਨਾਲ ਡੀਏ ਦੀਆਂ ਕਿਸ਼ਤਾਂ ਬਹੁਤ ਸਾਰੀਆਂ ਖੜ੍ਹੀਆਂ ਨੇ, ਉਹਦਾ ਕੋਈ ਉਪਬੰਧ ਨਹੀਂ ਕਰਿਆ ਹੋਇਆ ਵੀ ਇਹ ਕੀ ਦੇਣਗੇ, ਕੀ ਨਾ ਦੇਣਗੇ। ਇਸ ਤੋਂ ਇਲਾਵਾ ਜਿਹੜੇ ਇੰਡਸਟਰੀ ਦੇ ਲੋਕ ਨੇ, ਜਿਨ੍ਹਾਂ ਉਦਯੋਗਿਕ ਘਰਾਣਿਆਂ ਦੇ ਬੰਦੇ ਜਿਹੜੇ ਛੋਟੇ ਉਦਯੋਗ ਕਰਦੇ ਆ, ਉਹ ਕਹਿੰਦੇ ਆ ਵੀ ਸਾਡੇ ਲਈ ਵੀ ਇਸ ਬਜਟ ਦੇ ਵਿੱਚ ਕੁਛ ਨਹੀਂ ਗਾ। ਇਸ ਤਰ੍ਹਾਂ ਨਾਲ ਬਾਕੀ ਜਿਹੜਾ ਪਾਣੀ, ਕਿਸਾਨ ਆਗੂ ਕਹਿੰਦੇ ਵੀ ਪਾਣੀ ਦਾ ਸੰਕਟ ਹੈ ਜਿਹੜਾ ਪੰਜਾਬ ਦਾ, ਤੇ ਨਹਿਰੀ ਢਾਂਚੇ ਦੇ ਲਈ ਜਿਹੜਾ ਰਕਮ ਹੈ ਉਹ ਬਹੁਤ ਹੀ ਥੋੜ੍ਹੀ ਰੱਖੀ ਹੋਈ ਹੈ, ਉਹਦੇ ਨਾਲ ਕੋਈ ਜਿੱਡੀ ਵੱਡੀ ਗੰਭੀਰ ਸਮੱਸਿਆ ਪੰਜਾਬ ਦੀ, ਉਹ ਇਹਦੇ ਨਾਲ ਹੱਲ ਨਹੀਂ ਹੋ ਸਕਦੀ। ਇਸ ਤਰ੍ਹਾਂ ਨਾਲ ਜਿਹੜਾ ਔਰਤਾਂ ਲਈ 1000 ਰੁਪਏ ਮਹੀਨੇ ਦਾ ਜਿਹੜਾ ਵਾਅਦਾ ਸੀਗਾ ਸਰਕਾਰ ਦਾ, ਉਹ ਇਸ ਬਜਟ ਦੇ ਵਿੱਚ ਕੋਈ ਉਹਦਾ ਉਪਬੰਧ ਨਹੀਂ ਕਰਿਆ ਹੋਇਆ। ਤੇ ਮੁਹੱਲਾ ਕਲੀਨਿਕਾਂ ਦੇ ਵਿਸਥਾਰ ਦਾ ਕੋਈ ਇਹਦੇ 'ਚ ਜ਼ਿਕਰ ਨਹੀਂ ਹੈ। ਖੇਤੀ ਖੇਤਰ ਦੇ ਜਿਹੜੇ ਖੁਦਕੁਸ਼ੀ ਕਰਨ ਦੇ ਜਿਹੜੇ ਸ਼ਿਕਾਰ ਲੋਕ ਨੇ ਵਿਚਾਰੇ ਮਜ਼ਦੂਰ ਕਿਸਾਨ, ਉਹਨਾਂ ਦੇ ਜਿਹੜੇ ਪੀੜਤ ਪਰਿਵਾਰ ਨੇ, ਉਹਨਾਂ ਦੇ ਮੁੜ ਵਸੇਬੇ ਦਾ ਕੋਈ ਇਹਦੇ 'ਚ ਇੰਤਜ਼ਾਮ ਨਹੀਂ ਹੈ। ਪੰਜਾਬੀ ਭਾਸ਼ਾ ਦੇ ਵਿਕਾਸ ਦੇ ਲਈ ਕੋਈ ਉਪਬੰਧ ਨਹੀਂ ਕਰਿਆ ਹੋਇਆ। ਫਸਲੀ ਵਿਭਿੰਨਤਾ ਦਾ ਜਿਹੜਾ ਬਜਟ ਹੈ ਉਹ ਘਟਾਇਆ ਗਿਆ ਹੈ। ਕੁੱਲ ਮਿਲਾ ਕੇ ਇਹ ਬਜਟ ਪੰਜਾਬੀਆਂ ਲਈ ਬਹੁਤ ਨਿਰਾਸ਼ਾਜਨਕ ਬਜਟ ਹੈ।
ਹਾਂ, ਉੱਤੋਂ ਮਤਲਬ ਬਹੁਤ ਪਾਲਿਸ਼ ਬਹੁਤ ਕੀਤੀ ਗਈ ਹੈ, ਰੰਗ ਰੋਗਨ ਬਹੁਤ ਕੀਤਾ ਗਿਆ, ਸ਼ਬਦ ਬਹੁਤ ਵੱਡੇ ਵੱਡੇ ਵਰਤੇ ਗਏ ਹੈ, ਪਰ ਕੁੱਲ ਮਿਲਾ ਕੇ ਵਿੱਚੋਂ ਨਿਕਲਦਾ ਕੁਝ ਨਹੀਂ ਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਕੱਲ੍ਹ ਦੋ ਘਟਨਾਵਾਂ ਅੱਡ ਅੱਡ ਹੋਈਆਂ ਨੇ ਅੱਡ ਅੱਡ ਸਰਕਾਰਾਂ 'ਚ। ਇੱਕ ਮਹਾਰਾਸ਼ਟਰ ਦੇ ਮੁੰਬਈ ਦੇ ਵਿੱਚ ਟਿਸ ਨਾਂ ਦੀ ਸੰਸਥਾ ਹੈ, Tata Institute of Social Sciences, TISS, ਉਸ ਨੇ ਇੱਕ ਦਲਿਤ ਵਿਦਿਆਰਥੀ ਰਾਮਦਾਸ KS ਜਿਹੜਾ ਹੈ ਉੱਥੇ PhD ਕਰਦਾ ਹੈ, ਉਸ ਨੂੰ ਸਸਪੈਂਡ ਕਰ ਦਿੱਤਾ ਸੀਗਾ। ਉਸ ਵਿਦਿਆਰਥੀ ਦੀ ਸਸਪੈਂਸ਼ਨ ਦੇ ਵਿਰੁੱਧ ਉੱਥੋਂ ਦੀਆਂ ਕੋਈ ਜਿਹੜੀਆਂ ਹਿਊਮਨ ਰਾਈਟਸ ਜਥੇਬੰਦੀਆਂ ਨੇ ਅੱਡ ਅੱਡ, ਤਾਂ ਉਹ 16 ਜਥੇਬੰਦੀਆਂ ਵੱਲੋਂ ਕੱਲ੍ਹ ਇੱਕ ਮੁਜ਼ਾਹਰਾ ਕੀਤਾ ਗਿਆ ਸੀਗਾ, ਜਿਹੜਾ ਉੱਥੇ ਚੈਂਬੂਰ ਦੇ ਵਿੱਚ ਉਹਨਾਂ ਦਾ ਕੈਂਪਸ ਹੈਗਾ, ਤੇ ਉੱਥੇ 350 ਤੋਂ ਵੱਧ ਲੋਕ ਜਿਹੜੇ ਆ ਉਹ ਉੱਥੇ ਹਾਜ਼ਰ ਹੋਏ। ਉਹਨਾਂ ਤੇ ਜ਼ੁਲਮ ਕੀਤਾ ਗਿਆ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਡੱਕਿਆ ਗਿਆ। 50 ਬੰਦੇ ਜਿਹੜੇ ਆ ਉਹ ਹਿਰਾਸਤ 'ਚ ਲੈ ਲਏ ਤੇ ਇਸ ਤਰ੍ਹਾਂ 80 ਪੁਲਿਸ ਵਾਲੇ ਉੱਥੇ ਲਾਏ ਹੋਏ ਸੀ ਜਿਹੜੇ ਕਿ ਕੁੱਟਦੇ ਮਾਰਦੇ ਦੇਖੇ ਜਾ ਸਕਦੇ ਹੈ। ਤੇ ਇਹ ਮਹਾਰਾਸ਼ਟਰ ਦੇ ਵਿੱਚ ਬੰਬੇ ਦੇ ਵਿੱਚ ਹੁੰਦਾ ਹੈ। ਜੇ ਤੁਸੀਂ ਤਸਵੀਰਾਂ ਨਾ ਦੱਸੋ ਵੀ ਕਿੱਥੋਂ ਦੀਆਂ ਨੇ, ਤਾਂ ਇੱਕ ਤਸਵੀਰ ਜਿਹੜੀ ਹੈ ਪੰਜਾਬ ਦੀ ਵੀ ਹੈ ਨਾਲ। ਪੰਜਾਬ ਦੇ ਵਿੱਚ ਬਠਿੰਡਾ ਦੇ ਰਾਮਪੁਰਾ ਫੂਲ ਨੇੜੇ ਜਿਹੜਾ ਇੱਕ ਚੌਕ ਹੈ, ਆਦਰਸ਼ ਸਕੂਲ ਹੈ, ਉੱਥੋਂ ਦੇ ਅਧਿਆਪਕ ਉੱਥੋਂ ਦੀ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਬੇਨਿਯਮੀਆਂ ਨੇ ਉਹਨਾਂ ਵਿਰੁੱਧ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀ। ਸਾਡੀ ਪੁਲਿਸ ਇੱਥੇ ਪੰਜਾਬ ਵਾਲੀ ਉਹਨਾਂ ਨੂੰ ਚੁੱਕ ਚੁੱਕ ਕੇ ਸਿੱਟ ਰਹੀ ਹੈ, ਕੁੱਟ ਰਹੀ ਹੈ। ਜਿਹੜੇ ਕਿਸਾਨ ਉਹਨਾਂ ਦੇ ਹੱਕ 'ਚ ਗਏ ਆ ਉਹਨਾਂ ਨੂੰ ਵੀ ਕੁੱਟਮਾਰ ਕਰ ਰਹੀ ਹੈ। ਜਾਣੀ ਸਰਕਾਰਾਂ ਚਾਹੇ ਦੋ ਅੱਡ ਅੱਡ ਨੇ, ਇੱਕ BJP ਦੀ ਅਗਵਾਈ 'ਚ ਬਣੀ ਹੋਈ ਕੋਲੀਸ਼ਨ ਸਰਕਾਰ ਹੈ ਮਹਾਰਾਸ਼ਟਰ ਦੀ ਤੇ ਇੱਕ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਪੁਲਿਸ ਦਾ ਵਤੀਰਾ ਦੋਵਾਂ ਨੂੰ ਦੇਖ ਕੇ ਲੱਗਦਾ ਨਹੀਂ ਵੀ ਸਰਕਾਰਾਂ ਦਾ ਆਪਸ 'ਚ ਕੋਈ ਫਰਕ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਕੱਲ੍ਹ ਤੇ ਇੱਕ ਪਰਸੋਂ ਬਹੁਤ ਬੜੀ ਗੱਲ ਕੀਤੀ ਹੈ। ਕੱਲ੍ਹ ਸੁਪਰੀਮ ਕੋਰਟ ਦੇ ਜੱਜ ਨੇ, ਜਿਹੜਾ ਇੱਕ ਬੈਂਚ ਹੈਗਾ ਜਸਟਿਸ BR Gavai ਦਾ, ਉਹਨੇ ਜਿਹੜੀ ਇਲਾਹਾਬਾਦ ਹਾਈ ਕੋਰਟ ਦੇ ਇੱਕ ਜਸਟਿਸ ਜਿਹੜੇ ਹੈਗੇ ਹੈ, ਉਹਨਾਂ ਨੇ ਇੱਕ ਜੱਜਮੈਂਟ ਦਿੱਤੀ ਸੀ ਵੀ ਇੱਕ 11 ਸਾਲ ਦੀ ਜਿਹੜੀ ਕੁੜੀ ਹੈ, ਲੜਕੀ ਹੈ ਨਾਬਾਲਗ, ਉਸ ਦੀਆਂ ਛਾਤੀਆਂ ਫੜ ਕੇ ਜੇ ਦੂਸਰਾ ਜਣਾ ਉਹਦਾ ਨਾਲਾ ਤੋੜ ਕੇ ਖਿੱਚ ਰਿਹਾ ਤਾਂ ਇਹਨੂੰ ਰੇਪ ਜਾਂ ਰੇਪ ਬਲਾਤਕਾਰ ਦੀ ਕੋਸ਼ਿਸ਼ ਨਹੀਂ ਕਿਹਾ ਜਾ ਸਕਦਾ, ਜੱਜ ਸਾਹਿਬ ਕਹਿੰਦੇ। ਉਹ ਜਿਹੜੀ ਆਰਡਰ ਹੈ ਕੱਲ੍ਹ BR Gavai ਦੇ ਬੈਂਚ ਨੇ ਆਪੇ ਨੋਟਿਸ ਲੈ ਕੇ ਕੱਲ੍ਹ ਉਹਦੇ ਤੇ ਸਟੇ ਲਾ ਦਿੱਤੀ ਤੇ ਨਾਲ ਟਿੱਪਣੀਆਂ ਕੁਛ ਇਹ ਕੀਤੀਆਂ ਨੇ ਕਿ ਵੀ ਇਹ ਜਿਹੜਾ ਹੈ ਬਹੁਤ ਹੀ ਗੈਰ ਮਨੁੱਖੀ, ਗੈਰ ਸੰਵੇਦਨਸ਼ੀਲ ਜੱਜਮੈਂਟ ਹੈਗੀ ਹੈ, ਆਰਡਰ ਹੈਗਾ, ਤੇ ਚਾਹੀਦਾ ਤਾਂ ਇਹ ਹੈ ਵੀ ਉਸ ਨੂੰ ਕੋਈ ਸਜ਼ਾ ਹੋਵੇ, ਉਹਦੀਆਂ ਪਿਛਲੀਆਂ ਅਗਲੀਆਂ ਜਿਹੜੀਆਂ ਜੱਜਮੈਂਟਸ ਹੈ ਉਹਨਾਂ ਨੂੰ ਵੀ ਦੇਖਿਆ ਪਰਖਿਆ ਜਾਣਾ ਚਾਹੀਦਾ। ਦੂਜਾ ਬੰਨੇ ਉਹਨਾਂ ਨੇ ਇਹ ਕੀਤਾ ਹੈ ਕਿ ਵੀ ਕੱਲ੍ਹ ਇੱਥੇ ਦਿੱਲੀ ਦੇ ਵਿੱਚ ਜਿਹੜਾ ਇੱਕ ਇੰਦਰਪ੍ਰਸਥ ਅਪੋਲੋ ਹਸਪਤਾਲ ਹੈ, ਅਪੋਲੋ ਹਸਪਤਾਲ ਆਪਾਂ ਸਾਰੇ ਜਾਣਦੇ ਹਾਂ, ਬਹੁਤ ਮਹਿੰਗੇ ਹਸਪਤਾਲ ਨੇ। ਉਸ ਹਸਪਤਾਲ ਨੂੰ ਸਰਕਾਰ ਨੇ ਜ਼ਮੀਨ ਦਿੱਤੀ ਹੋਈ ਸੀ ਵੀ ਤੁਸੀਂ ਭਲੇ ਦੇ ਕੰਮ ਕਰ ਰਹੇ ਹੋ, ਤੇ ਉਸ ਦੇ ਵਿੱਚ ਜਿਹੜੀ ਉਹਨਾਂ ਨੇ ਜ਼ਮੀਨ ਦਿੱਤੀ, ਉਹਦੀ ਜਿਹੜੀ ਲੀਜ਼ ਦਿੱਤੀ ਗਈ, ਲੀਜ਼ ਦੇ ਉੱਤੇ ਉਹਦਾ ਜਿਹੜਾ ਟਰਮਸ ਨੇ, ਉਹਨਾਂ ਦੀਆਂ ਜਿਹੜੀਆਂ ਸ਼ਰਤਾਂ ਨੇ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਤੁਸੀਂ ਗਰੀਬਾਂ ਨੂੰ ਮੁਫਤ ਇਲਾਜ ਦਿਓਗੇ, ਪਰ ਉਹ ਦੇ ਨਹੀਂ ਰਹੇ। ਕੱਲ੍ਹ ਸੁਪਰੀਮ ਕੋਰਟ ਦੇ ਬੈਂਚ ਕੋਲੇ ਗੱਲ ਲੱਗੀ ਹੋਈ ਸੀ। ਉਹਨਾਂ ਨੇ ਇਹ ਕਿਹਾ ਵੀ ਅਸੀਂ ਇੱਕ ਦਿੱਲੀ ਸਰਕਾਰ ਦੀ ਤੇ ਕੇਂਦਰ ਸਰਕਾਰ ਦੀ ਟੀਮ ਭੇਜ ਰਹੇ ਹਾਂ, ਜਿਹੜੀ ਉੱਥੇ ਇਸ ਗੱਲ ਦਾ ਪਤਾ ਲਾਊ ਵੀ ਜੇ ਇਹ ਗਰੀਬਾਂ ਨੂੰ ਜਿਹੜੇ ਮੁਫਤ ਇਲਾਜ ਦੇ ਵੀ ਰਹੇ ਹੈ ਕਿ ਨਹੀਂ ਦੇ ਰਹੇ। ਜੇ ਇਹ ਇਲਾਜ ਨਹੀਂ ਦੇ ਰਹੇ ਤਾਂ ਅਸੀਂ ਉਹਨਾਂ ਦੇ ਪ੍ਰਬੰਧ ਤੋਂ ਖੋਹ ਕੇ ਇਹਨੂੰ ਸਰਕਾਰ ਦੇ ਕੰਟਰੋਲ 'ਚ ਕਰ ਦੇਣਾ ਹੈ ਤੇ ਫਿਰ ਅਸੀਂ ਦੇਖਾਂਗੇ ਕੀ ਬਣਦਾ ਹੈ। ਕਿ ਤੁਸੀਂ ਜ਼ਮੀਨਾਂ ਤਾਂ ਸਸਤੀਆਂ ਲੈ ਲਓ ਵੀ ਅਸੀਂ ਲੋਕਾਂ ਦੀ ਭਲਾਈ ਕਰਨੀ ਹੈ, ਤੇ ਉਹਨੂੰ ਕਮਰਸ਼ੀਅਲ ਤੌਰ ਤੇ ਆਪਣੇ ਵਪਾਰਕ ਹਿੱਤਾਂ ਲਈ ਵਰਤੋਂ, ਇਹ ਗੱਲ ਹੁਣ ਬਹੁਤੀ ਦੇਰ ਚੱਲਣੀ ਨਹੀਂ ਹੈ। ਅਸੀਂ ਮਾਨਯੋਗ ਸੁਪਰੀਮ ਕੋਰਟ ਦੀ ਇਹਨਾਂ ਟਿੱਪਣੀਆਂ ਦਾ ਸਵਾਗਤ ਕਰਦੇ ਹਾਂ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਇਹ ਕਹਿਣੀ ਹੈ ਕਿ ਦੇਸ਼ ਦੇ ਵਿੱਚ ਮੀਡੀਆ ਦਾ ਵੀ ਗਲਾ ਘੁੱਟਿਆ ਜਾ ਰਿਹਾ ਹੈ ਤੇ ਦੂਜਾ ਜਿਹੜੇ ਘੱਟ ਗਿਣਤੀ ਆ ਉਹਨਾਂ ਦਾ ਤਾਂ ਘੁੱਟਿਆ ਹੀ ਜਾ ਰਿਹਾ ਹੈ। ਕੱਲ੍ਹ ਆਪਣੇ ਅਸਾਮ ਦੇ ਵਿੱਚ ਇੱਕ ਪੱਤਰਕਾਰ ਹੈਗਾ ਦਿਲਾਵਰ ਹੁਸੈਨ ਮਜੂਮਦਾਰ, ਉਹ ਇੱਕ ਡਿਜੀਟਲ ਮੀਡੀਆ ਜਰਨਲਿਸਟ ਹੈ ਤੇ ਉਹਦੇ ਲਈ ਉਹ ਕੰਮ ਕਰਦਾ ਹੈ। ਉਸ ਨੇ ਇੱਕ ਸਟੋਰੀ ਕਵਰ ਕੀਤੀ ਸੀ ਅਸਾਮ ਦੇ ਜਿਹੜਾ ਕੋਆਪਰੇਟਿਵ ਐਪੈਕਸ ਬੈਂਕ ਹੈ ਉਹਦੀ, ਤੇ ਉਹਨੇ ਸਟੋਰੀ ਕਵਰ ਕੀਤੀ ਤੇ ਉਹਨੂੰ ਚੱਕ ਕੇ ਪੁਲਿਸ ਨੇ ਅੰਦਰ ਦੇ ਦਿੱਤਾ ਤੇ ਬਿਨਾਂ ਕਿਸੇ ਗੱਲ ਤੋਂ। ਇਹ ਮੀਡੀਆ ਜਾਣੀ ਪ੍ਰੈਸ ਦੇ ਗਲ ਘੋਟਣ ਤੋਂ ਦੀ ਬਹੁਤ ਵੱਡੀ ਉਦਾਹਰਨ ਹੈ। ਵੈਸੇ ਵੀ ਅਸਾਮ ਦੇ ਵਿੱਚ, ਕਿਉਂਕਿ ਅਸਾਮ ਵਾਲੇ ਮੁੱਖ ਮੰਤਰੀ ਦਾ ਜੋਗੀ ਦੇ ਨਾਲ ਮੁਕਾਬਲਾ ਚੱਲ ਰਿਹਾ ਵੀ ਤੂੰ ਵੱਧ ਨਫ਼ਰਤੀ ਗੱਲਾਂ ਕਰਦਾ ਕਿ ਮੈਂ ਕਰਦਾ, ਤੂੰ ਜ਼ਿਆਦਾ ਲੋਕਾਂ ਨੂੰ ਤੰਗ ਕਰਦਾ ਕਿ ਮੈਂ ਜ਼ਿਆਦਾ ਕਰਦਾ, ਉਹ ਮੁਕਾਬਲੇ ਦੇ ਵਿੱਚ ਪਿਆ ਹੋਇਆ ਹੈ ਤੇ ਉਸ ਮੁਕਾਬਲੇ ਦੇ ਵਿੱਚ ਉਹਨੇ ਗਲ ਘੁੱਟਿਆ, ਜਿਸ ਦਾ ਜਿਹੜੀ ਹੈ ਗੁਹਾਟੀ ਪ੍ਰੈਸ ਕਲੱਬ ਨੇ, ਜਿਹੜਾ ਪ੍ਰੈਸ ਕਲੱਬ ਆਫ ਇੰਡੀਆ ਹੈ, ਅਸਾਮ ਵਿਮਨ ਜਰਨਲਿਸਟ ਫੋਰਮ ਹੈ, ਉਹਨਾਂ ਨੇ ਇਸ ਗ੍ਰਿਫਤਾਰੀ ਦੀ ਨਿੰਦਾ ਕਰਦੇ ਹੋਏ ਉਸ ਪੱਤਰਕਾਰ ਦੀ ਰਿਹਾਈ ਦੀ ਮੰਗ ਕੀਤੀ ਹੈ। ਅਸੀਂ ਵੀ ਉਹਦੀ ਰਿਹਾਈ ਦੀ ਮੰਗ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।